ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ ਜੀ ਸਾਰਿਆਂ ਦਾ? I hope ਸਾਰੇ ਠੀਕ ਹੀ ਹੋਣਗੇ। ਪ੍ਰੀਤ ਠੀਕ ਨਹੀਂ ਆ ਗਈ ਆ, ਤੁਸੀਂ ਦੇਖ ਸਕਦੇ ਹੋ। ਤੇ ਅ, ਆਪਾਂ ਸਕੈਨਿੰਗ ਕਰਾਉਣ ਜਾਣੀ ਆ। ਪ੍ਰੀਤ ਦੀ ਪ੍ਰੋਬਲਮ ਆਈ ਹੋਈ ਆ ਤੇ ਉਹਦੇ ਕਰਕੇ ਸਕੈਨਿੰਗ ਕਰਾਉਣ ਚੱਲੇ ਆ।
ਰਾਤ ਸਾਰੇ ਨਹੀਂ ਸੌਂ ਹੋਇਆ ਕਿਉਂਕਿ ਮੇਰਾ
ਸਕੈਨਿੰਗ ਦੇ ਵਿੱਚ ਦੇਖਦੇ ਆ ਕੀ ਹੁੰਦਾ। ਸੋ ਹੁਣ ਆਪਾਂ ਜਾਣਾ ਆ ਤੇ ਇੱਕ ਆਪਾਂ ਟੀਕੇ ਲਗਾਉਣ ਜਾਣੇ ਆ। ਗਲਾ ਗੁਲਾ ਬੈਠਾ ਹੋਇਆ ਪਿਆ ਆ ਤੇ ਹੁਣ ਆਪਾਂ ਚੱਲੇ ਆ। ਪ੍ਰੀਤ ਰੈਡੀ ਹੋਣ ਲੱਗੀ ਆ। ਸੋ ਫਿਰ ਆਪਾਂ ਜਾ ਕੇ ਆਉਂਦੇ ਆ, ਦੇਖਦੇ ਆ ਡਾਕਟਰ ਕੀ ਕਹਿੰਦੇ ਆ। ਬਾਕੀ ਵੀ ਸਾਰਿਆਂ ਨੇ ਕੱਲ ਬਹੁਤ ਪਿਆਰੇ ਪਿਆਰੇ ਕਮੈਂਟ ਕੀਤੇ, ਬਹੁਤ ਪਿਆਰ ਦਿੱਤਾ, ਧੰਨਵਾਦ ਸਾਰਿਆਂ ਦਾ। ਚਲੋ ਪਾ ਲਓ ਕੱਪੜੇ। ਤੇ ਮਨਵੀਰ, ਕੀ ਕਰਦੇ ਪਏ ਆ? ਸਤਿ ਸ਼੍ਰੀ ਅਕਾਲ ਕਰ ਦੋ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਕਰ ਦੋ। ਹਾਂ, ਅੱਛਾ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚੀਜ਼ੀ ਖਾ ਲਾ ਮੇਰਾ ਪੁੱਤ, ਧਿਆਨ ਨਾਲ ਖਾਇਆ ਕਰ, ਠੀਕ ਆ? ਹੌਲੀ ਹੌਲੀ ਧਿਆਨ ਨਾਲ ਖਾਇਆ ਕਰ। ਹਾਂਜੀ ਮੰਮੀ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਸਾਡੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਸਾਰੇ ਠੀਕ ਹੀ ਹੋਣਗੇ। ਸੋ ਹੁਣ ਪ੍ਰੀਤ ਆਉਣ ਲੱਗੀ ਆ ਰੈਡੀ, ਫਿਰ ਆਪਾਂ ਜਾਣਾ ਆ ਅ, ਇੱਕ ਸਕੈਨਿੰਗ ਤੇ ਇੰਜੈਕਸ਼ਨ ਦੋਨੇ ਕੰਮ ਕਰਾਉਣੇ ਆ ਨਾ।
ਉਹ ਮੈਡਮਾਂ ਨੇ ਆਪੇ ਆਪਣੀ ਸਕੈਨਿੰਗ ਲਿਖ ਕੇ ਦੇਣੀ, ਆਪਾਂ ਕਰਵਾ ਲੈਣੀ।
ਓਕੇ ਓਕੇ ਓਕੇ, ਚਲੋ ਚਲੀਏ। ਹਾਂਜੀ, ਲੋ ਜੀ, ਆਪਾਂ ਚੱਲੇ ਆ ਜੀ ਲੋਹਾਰਾ ਪ੍ਰਾਇਮਰੀ ਸਕੂਲ ਦੇ ਵਿੱਚ। ਪ੍ਰਾਇਮਰੀ ਸਕੂਲ ਜਿੱਥੇ ਪੜ੍ਹਦੇ ਆ, ਉੱਥੇ ਚੱਲੇ ਆ। ਉੱਥੇ ਇੰਜੈਕਸ਼ਨ ਲੱਗਦੇ ਪਏ ਆ। ਪਹਿਲਾਂ ਇੰਜੈਕਸ਼ਨ ਲਵਾਉਣਾ, ਪ੍ਰੀਤ ਦੇ ਇੰਜੈਕਸ਼ਨ ਲਵਾਉਣ ਚੱਲੇ ਆ। ਪਹਿਲਾਂ ਇੰਜੈਕਸ਼ਨ ਲੱਗਣੇ ਆ ਤੇ ਇੰਜੈਕਸ਼ਨ ਲੱਗਣਗੇ ਤੇ ਇੰਜੈਕਸ਼ਨ ਤੋਂ ਬਾਅਦ ਟ੍ਰੀਟਮੈਂਟ ਜੋ ਵੀ ਹੈ ਨਾ ਸਟਾਰਟ ਹੁੰਦਾ। ਇੰਜੈਕਸ਼ਨ ਜ਼ਰੂਰੀ ਆ ਜੀ, ਇੰਜੈਕਸ਼ਨ ਲਵਾਈ ਨਹੀਂ ਸੀਗੇ। ਸੋ ਤੇ ਉਸ ਤੋਂ ਬਾਅਦ ਸਕੈਨਿੰਗ ਲਿਖ ਕੇ ਦੇਣਗੇ, ਸਕੈਨਿੰਗ ਫੇਰ ਕਰਾਵਾਂਗੇ। ਤੇ ਹੁਣ ਆਪਾਂ ਚੱਲੇ ਆ ਜੀ, ਸਾਰੇ ਜਣੇ ਆਪਾਂ ਨਿਕਲਣ ਲੱਗੇ ਆ ਘਰੋਂ ਬਾਹਰ ਤੇ ਉੱਥੇ ਜਾ ਕੇ ਸਕੂਲ ਦੇ ਵਿੱਚ ਚੱਲਦੇ ਆ, ਫੇਰ ਦੇਖਦੇ ਆ ਜਾ ਕੇ। ਮੈਡਮਾਂ ਬੈਠੀ ਲੋਹਾਰਾ ਦੀ ਯਾਰ ਅੱਗੇ ਦੇਖਦੇ ਮੈਡਮਾਂ ਬੈਠੀਆਂ ਵੀ ਆ ਉੱਥੇ ਸਕੂਲ ਦੇ ਵਿੱਚ, ਮਾਨਕਰਾਈ ਦੇ ਨਾਲ ਹੀ ਆ ਲੋਹਾਰਾ। ਸੋ ਕਰਦੇ ਆ ਗੱਲਬਾਤ ਉੱਥੇ ਪਹੁੰਚ ਕੇ। ਹਾਂਜੀ, ਲੋ ਜੀ, ਫਾਈਨਲੀ ਸਕੂਲ ਲੱਭ ਗਿਆ। ਸਕੂਲ ਲੱਭਣ ਨੂੰ ਵੀ ਦਸ ਮਿੰਟ ਲੱਗ ਗਏ। ਸਕੂਲ ਨਹੀਂ ਲੱਭਦਾ ਸੀ ਭਰਾਵਾ। ਉਹ ਲੱਭ ਗਿਆ ਸਕੂਲ। ਪ੍ਰੀਤੀ ਹੁਣੀ ਚਲ ਗਏ ਆ, ਮੈਂ ਵੀ ਜਾਂਦਾ ਪਿਆ ਆ। ਆਹ ਦੇਖਿਓ ਸਕੂਲ ਕਿੰਨਾ ਵਧੀਆ। ਲੋ ਜੀ, ਸਕੂਲੇ ਆ ਗਏ ਆ। ਦੇਖੋ ਸਕੂਲ, ਉਹ ਜਾਂਦੀ ਪ੍ਰੀਤੀ, ਉਹ ਨਿਆਣਿਆਂ ਵੀ ਵੜ ਗਏ ਜਾ ਕੇ। ਉਹ ਦੇਖੋ, ਆ ਵੀ ਟਾਈਮ ਹੀ ਹੁੰਦਾ ਸਕੂਲ ਦਾ। ਕੀ ਹੋਇਆ?
ਉਹ ਇੰਜੈਕਸ਼ਨ ਹੀ ਬੜਾ ਪੀੜ ਕੀਤਾ ਇੱਕਦਮ।
ਮੋਢਾ ਸੁੱਜ ਜਾਣਾ, ਦੇਖੀ ਹੁਣ।
ਹੈ।
ਮੋਢੇ ਲੱਗੀ ਨਾ, ਮੋਢੇ ਸੁੱਜ ਜਾਣਾ।
ਨਹੀਂ ਸੋਚਦਾ। ਕੁਛ ਨਹੀਂ ਹੋਣਾ।
ਚਲੋ ਜੀ, ਇੰਜੈਕਸ਼ਨ ਲੱਗ ਗਿਆ ਸੀ ਤੇ ਹੁਣ ਆਪਾਂ ਸਕੈਨਿੰਗ ਦਾ ਕੀ ਕਹਿੰਦੇ ਮੈਡਮ?
ਉਹ ਤੇ ਮੈਡਮ ਤਾਂ ਕਹਿੰਦੇ ਵੀ ਸਾਢੇ ਕੁ ਤਿੰਨਾਂ ਮਹੀਨਿਆਂ ਤੇ ਕਰਵਾਇਓ, ਤੇ ਜੇ ਕਹਿੰਦੀ ਤੁਸੀਂ ਹੁਣ ਕਰਾਉਣੀ, ਉਹ ਤੁਹਾਡੀ ਮਰਜ਼ੀ ਹੈ, ਡਾਕਟਰ ਦੇ ਕਹੇ ਤੇ ਕਰਾਉਣੀ ਹੈ।
ਅਜੇ ਨਹੀਂ ਕਰਾਉਣੀ?
ਤੇ ਫੇਰ ਜਦੋਂ ਤੁਸੀਂ ਜਾਣਾ ਹੈ ਨਾ ਕਾਲੇ ਬੱਕਰੇ ਟੈਸਟ ਕਰਾਉਣ, ਉਹ ਫਿਰ ਕਹਿੰਦੀ ਨਾਲ ਲੈ ਕੇ ਜਾਣੀਆਂ ਪੈਣੀਆਂ, ਫੇਰ ਉਹਨਾਂ ਨੇ ਵੀ ਉੱਥੇ ਕਰਨੀ ਸੀ।
ਹਾਂ ਹਾਂਜੀ, ਅੱਛਾ, ਦੇਖ ਲਓ ਕਿੱਦਾਂ ਕਰਨੀ ਤੁਸੀਂ, ਮੈਨੂੰ ਦੱਸ ਦਿਓ।
ਮੈਂ ਕਹਿੰਦੀ ਸਾਢੇ ਕੁ ਤਿੰਨ ਮਹੀਨਿਆਂ ਤੇ ਕਰਵਾਓ।
ਅਹ ਮੈਂ ਆਪਕੇ ਸਾਥ ਹੂੰ ਬਾਹਰ। ਹਾਂਜੀ, ਲੋ ਜੀ, ਇੰਜੈਕਸ਼ਨ ਲੱਗ ਗਿਆ ਆ ਤੇ ਹੁਣ ਆਪਾਂ ਚੱਲੇ ਆ ਘਰੇ। ਸਕੈ ਡ੍ਰਿਪ ਵੀ ਲਵਾਉਣੀ ਆ ਤੇ ਰਾਹੁਲ ਭਾਈ ਨੂੰ ਮੈਂ ਕਰਦਾ ਫੋਨ, ਉਹਨੂੰ ਪੁੱਛਦਾ ਕੀ ਕਹਿੰਦਾ ਉਹ, ਨਾਲੇ ਸਕੈਨਿੰਗ ਦਾ ਪੁੱਛ ਲੈਂਦਾ ਆ।
ਬੜਾ ਡ੍ਰਿਪ।
ਠੀਕ ਆ। My voice is not clear and same things.
ਗਲਾ ਖਰਾਬ ਹੋਇਆ ਯਾਰ, ਤੇ ਰਾਤ ਵਿਆਹ ਸੀ ਮੁੰਡੇ ਦਾ, ਉੱਥੇ ਗਲਾ ਖਰਾਬ ਜ਼ਿਆਦਾ ਡੱਫ ਲਿਆ, ਜ਼ਿਆਦਾ ਡੱਫ ਲਈ ਇੱਦਾਂ ਕਹੀ ਜਾਵੇ।
ਪਾਰਟੀ ਜ਼ਿਆਦਾ ਕਰ
ਚੀਕਾਂ ਬਹੁਤ ਮਾਰੀਆਂ ਯਾਰ, ਚੀਕਾਂ ਬਹੁਤ ਜ਼ਿਆਦਾ ਵੱਜੀਆਂ। ਤੇ ਹੁਣ ਬਰਾਤ ਆ, ਹੁਣ ਬਸ ਮੈਂ ਜਾਣਾ ਆ, ਪ੍ਰੀਤ ਉਹਨਾਂ ਨੂੰ ਘਰੇ ਲਾਉਣਾ ਆ। ਤੇ ਮਾੜਾ ਜਿਹਾ ਤੁਹਾਨੂੰ ਫਿਰ ਮੈਂ ਦਿਖਾਉਂਦਾ ਵਿਆਹ ਵਾਲੀ ਕੁੜੀ ਤੇ ਵਿਆਹ ਵਾਲਾ ਮੁੰਡਾ। ਆਹ ਵਿਆਹ ਵਾਲੀ ਕੁੜੀ ਆ, ਵਿਆਹ ਵਾਲਾ ਮੁੰਡਾ ਇੱਥੇ ਬੈਠਾ। ਬਸ ਇੱਥੇ ਮੁੱਕਦੀ ਆ ਗੱਲ, ਗੱਲਾਂ ਦੋ ਹੀ ਆ। ਰੰਗ ਤਾਂ ਰੱਬ ਦੇ ਦੋ ਹੀ ਆ, ਇੱਕ ਕਾਲਾ ਤੇ ਇੱਕ ਚਿੱਟਾ। ਹਾਏ ਨੀ ਮੇਰਾ ਕਾਲੇ ਰੰਗ ਦਾ ਯਾਰ ਨੀ ਮੈਨੂੰ ਬੁੜੀਆਂ ਕਹਿੰਦੀਆਂ। ਕੀ ਕਹਿੰਦੇ? ਬੁੜੀਆਂ ਕਹਿੰਦੇ, ਕੁੜੀਆਂ ਕਹਿੰਦੀਆਂ? ਕੁੜੀਆਂ ਨਹੀਂ, ਬੁੜੀਆਂ ਯਾਰ। ਬੁੜੀਆਂ ਦੇ ਲਾਣਾ, ਬੁੜੀਆਂ ਕੁੜੀਆਂ ਕੀ ਨਾਂ ਪਾਏ ਆ ਨਾ।
ਆ ਰਾਤ ਨੂੰ ਖਾਣੀ ਆ।
ਹਾਂ, ਇਹ ਰੋਜ਼ ਖਾਇਆ ਕਰ।
ਆਹ ਟੈਬਲੇਟ ਦਿੱਤੀ। ਹਾਂਜੀ, ਲੋ ਜੀ, ਅਸੀਂ ਦੇਖਣ ਦੇ ਸੀ ਵਿਆਹ ਤੇ ਸਾਨੂੰ ਪਤਾ ਲੱਗਾ ਵੀ ਇੱਧਰ ਭਾਂਡੇ ਲੱਗੀ, ਸੇਲ ਲੱਗੀ ਭਾਂਡਿਆਂ ਦੀ। ਅਸੀਂ ਭਾਂਡੇ ਲੈਣ ਆ ਗਏ। ਮੈਂ ਕਿਹਾ ਪਹਿਲਾਂ ਭਾਂਡੇ ਲਈਏ, ਸੇਲ।
ਅਸੀਂ ਨੱਠੇ ਉੱਥੋਂ।
ਹਾਂ, ਹੁਣ ਅਸੀਂ ਦੇਖਣ ਚੱਲੇ ਹਾਂ ਕਿੱਥੇ ਸੇਲ ਲੱਗੀ ਆ। ਉਹਨਾਂ ਭਾਈ ਚੱਲ ਗਏ ਹੁਣ, ਅਸੀਂ ਤਾਂ ਪਕੌੜੇ ਵੀ ਛੱਡ ਗਏ ਆਏ।
ਆਹੋ, ਆਪਾਂ ਏਡੀ ਦੂਰ ਨੱਠ ਕੇ ਪਕੌੜੇ ਛੱਡ ਕੇ।
ਅਸੀਂ ਤਾਂ ਪਕੌੜੇ ਵੀ ਛੱਡ ਕੇ ਆਏ, ਸਾਡੇ ਤਾਂ ਪਕੌੜੇ ਵੀ ਰਹਿ ਗਏ।
ਉਹ ਇੱਥੇ ਖੇਲਦੇ ਹੁੰਦੇ ਸੀ, ਦੇਖ ਲਾ ਹਨਾ।
ਆਹੋ ਨਾ, ਆ ਗੁਰਦੁਆਰਾ ਸਾਹਿਬ ਸਾਡੇ ਪਿੰਡ ਦਾ।
ਗੁਰਦੁਆਰੇ ਆਉਣਾ, ਰੁਮਾਲ ਬੰਨ ਕੇ ਸਿਰ ਤੇ, ਕਹਿਣਾ ਰੁਮਾਲ ਬੰਨ੍ਹਦੇ ਮੰਮੀ, ਅਰਦਾਸ ਹੋ ਗਈ।
ਹਾਂ, ਇੱਥੇ ਲੰਗਰ ਲੱਗਾ ਹੁੰਦਾ ਪਕੌੜਿਆਂ ਦਾ। ਇੱਧਰ ਗੁਰਦੁਆਰਾ ਸਾਹਿਬ ਆ ਦੇ ਉਹ ਉੱਧਰ।
ਆਹੋ। ਹਾਂ।
ਜੇ ਉੱਥੇ ਜਿਹੜੀ ਬੰਦਾ ਨਾ ਹੋਇਆ ਫੇਰ ਕਰਾਂਗੇ।
ਫੇਰ ਆਪਣੀ ਬੇਇੱਜ਼ਤੀ ਹੋਈ ਮੂੰਹ।
ਹੂੰ, ਉਹ ਹੈਗਾ ਹੈਗਾ ਹੈਗਾ, ਉਹ ਤੇ ਹੈਗਾ, ਉਹ ਤੇ ਹੈਗਾ ਹੈਗਾ। ਉਹ ਦੇਖੋ, ਆਹ ਸੇਲ ਕਰਕੇ ਅਸੀਂ ਪਕੌੜੇ ਛੱਡ ਕੇ ਆਏ ਆ ਜੀ। ਆਹ ਦੇਖੋ, ਆਹ ਲੋ ਜੀ, ਪੰਜਾਹ ਪੰਜਾਹ ਰੁਪਏ ਦੀ ਸੇਲ ਆ।
ਸਾਨੂੰ ਪਤਾ ਲੱਗਾ।
ਦੇਖੋ ਸਾਡੇ ਪਿੰਡ 'ਚ ਆਈ ਅੱਜ, ਸਾਰਾ ਕੁਝ ਪੰਜਾਹ ਪੰਜਾਹ ਰੁਪਏ ਦਾ ਹੀ। ਮੈਂ ਤਾਂ ਲੈਣੀ ਆ ਘਰ ਲਾ, ਘਰ ਦਾ ਸਮਾਨ ਲੈ ਲਿਆ ਆਪਾਂ ਤਾਂ। ਇੱਕ ਆਹ ਲੈ ਲਈ ਆ, ਇੱਕ ਆਹ ਲੈ ਲਿਆ ਆਪਾਂ ਪੰਜਾਹ ਰੁਪਏ ਦਾ, ਇੱਕ ਉਹ ਲੈ ਲਿਆ, ਇੱਕ ਝਾੜੂ। ਠੀਕ ਆ ਦੀਦੀ, ਆਹ ਇੱਕ ਪੋਚਾ ਲੈ ਲਿਆ
ਮੈਨੂੰ ਪੋਚਾ ਲੈ ਕੇ ਦਿੱਤਾ। ਇਹ ਦੀਦੀ ਨੂੰ ਗਿਫਟ।
ਇਹਦੀ ਨੂੰ ਲੈ ਦਿੱਤਾ ਪੰਜਾਹ ਰੁਪਏ ਦਾ ਝਾੜੂ ਪੋਚਾ। ਲੋ ਜੀ,
ਆਂਟੀ ਵੀ ਦੇਖਦੀ ਆ, ਆਂਟੀ ਬਹਿ ਕੇ ਵੀ ਚੈੱਕ ਕਰਦੀ ਆ।
ਹੈਂ ਚਾਚੀ ਬੈਠੀ ਆ, ਚਾਚੀ ਬਹਿ ਕੇ ਦੇਖਣ ਡਈ ਆ।
ਮੈਂ ਕਿ ਦੇਖਦੀ ਆ।
ਨਹੀਂ ਟੁੱਟਦੀਆਂ, ਵਧੀਆ ਆ, ਨਹੀਂ ਜਾਂਦੀ ਕਿਤੇ ਵੀ। ਕੋਈ ਆਪਾਂ ਲੈ ਲਿਆ ਜੀ ਸਮਾਨ ਸਾਰਾ ਹੀ, ਤੇ ਹੁਣ ਆਪਾਂ ਇਹ ਘਰ ਲਈ ਸਮਾਨ ਲਿਆ ਆ ਪੰਜਾਹ ਪੰਜਾਹ ਰੁਪਏ ਦਾ। ਦੇਖੋ, ਪੰਜਾਹ ਪੰਜਾਹ ਰੁਪਏ ਦੀ ਸ਼ੋਪਿੰਗ ਕਰਤੀ ਅੱਜ, ਸਾਰਾ ਸਮਾਨ ਲਿਆ ਮੈਂ ਪੰਜਾਹ ਪੰਜਾਹ ਰੁਪਏ ਦਾ।
ਗੱਲ ਬਣ ਗਈਆਂ ਨਾ ਚੀਜ਼ਾਂ ਕਿੰਨੀਆਂ ਕੁਛ।
ਹੋਰ ਪੰਜਾਹ ਪੰਜਾਹ ਰੁਪਏ ਦਾ
ਦੇਣੀ ਸੀ
ਪੋਚਾ ਵੀ।
ਬਣਾਤੀ ਉੱਥੇ ਵੀਡੀਓ।
ਬਣਾ ਲਈ ਆ।
ਹੋਰ
ਚੱਲ ਵਧੀਆ ਵੀ ਆਹ ਸਮਾਨ ਦੇ ਕਿੰਨਾ ਵਧੀਆ।
ਉੱਥੇ ਮੱਗ ਰਹਿ ਗਏ, ਉੱਥੇ ਮੱਗ ਲਿਆਉਣੇ। ਆਹ ਕਿੰਨਾ ਕੁਝ ਲਿਆ ਇਹਨਾਂ ਨੇ ਵੀ। ਆਹ ਦੇ, ਆਹ ਦੇ ਕੀ ਖੋਲਿਆ ਤਾਈ ਨੇ ਲਿਆ।
ਪੰਜਾਹ ਪੰਜਾਹ ਰੁਪਏ ਦਾ,
ਆਹ ਦੇ
ਪੰਜਾਹ ਰੁਪਏ ਦਾ ਝਾੜੂ।
ਓਹੋ, ਸੇਲ ਦਾ ਸਮਾਨ ਠੀਕ
ਉੱਦਾਂ ਨਹੀਂ ਖਿੱਲਰਦਾ, ਟਿਕਾ ਦੇ ਸਾਰਾ।
ਪੰਜਾਹ ਪੰਜਾਹ ਰੁਪਏ ਦਾ ਸਮਾਨ।
ਹੁਣ
ਹੈਂ, ਪ੍ਰੀਤੀ ਦੇ ਟੀਕੇ ਲਵਾ ਲਿਆਂਦਾ ਆਪਾਂ ਜਿਹੜਾ ਲੱਗਣਾ ਸੀ। ਬਾਕੀ ਕੰਮ ਜਿਹੜੇ ਕਰਨ ਵਾਲੇ ਬਾਅਦ ਚ। ਇਹ ਹੁਣ ਇਹਨੂੰ ਮੈਂ ਕਿਹਾ ਤੂੰ ਥੋੜਾ ਬਹੁਤਾ ਆਪਣਾ ਖੁਰਾਕ ਖਾ, ਤੇਰਾ ਸਰੀਰ ਥੋੜਾ ਜਿਹਾ ਕਾਮਯਾਬ ਹੋਵੇ।
ਨਹੀਂ ਖਾਣਾ। ਹਾਏ, ਉਹ ਇੰਜੈਕਸ਼ਨ ਇੱਕਦਮ ਜਦੋਂ ਲੱਗਾ ਨਾ, ਸੂਈ ਜਿਹੀ ਲੱਗੀ।
ਹੈਂ,
ਕਈਆਂ ਇੰਜੈਕਸ਼ਨਾਂ ਦਾ ਪਤਾ ਨਹੀਂ ਲੱਗਦਾ ਹੈਗਾ ਲੱਗਿਆਂ ਦਾ।
ਉਹ ਇਹ ਲਾਉਂਦੀਆਂ ਹੀ ਹੋਰ ਹਿਸਾਬ ਨਾਲ ਆ ਜੇ ਹਨਾ।
ਉਹ ਲੱਗਾ ਸੁੱਟਣ।
ਤੈਨੂੰ ਮੈਨੂੰ ਲੱਗਦਾ ਤੂੰ ਉੱਦਾਂ ਵੀ ਜ਼ਿਆਦਾ ਦੁੱਖ ਨੂੰ ਮੰਨਦੀ ਹੈ ਨਾ, ਤਾਂ ਵੀ ਹੋ ਜਾਂਦਾ
ਪਹਿਲਾਂ ਨਹੀਂ ਇੰਨਾ ਇੰਜੈਕਸ਼ਨ ਦਾ ਪ- ਇੰਨਾ ਨਹੀਂ ਇੰਜੈਕਸ਼ਨ ਦਾ ਨਹੀਂ ਪਤਾ ਲੱਗਦਾ ਸੀ।
ਹੈਂ। ਬਾਂਹ ਤੇ ਲੱਗਾ ਨਾ। ਹਾਂ ਹੂੰ
ਬਾਂਹ ਤੇ ਲੱਗਾ। ਮੈਂ
ਹਾਂ।
ਮੰਨੂ, ਪਜਾਮੀ ਪਾ ਲੋ।
ਆ ਆ ਪਾ ਲਓ ਪਜਾਮੀ ਪਾਓ ਮੇਰਾ ਪੁੱਤ, ਪੁੱਤ ਠੰਡ ਵਾ।
ਪਾਮੀ ਪਾ ਲੋ।
ਪਾ ਦੇ ਪ੍ਰੀਤ, ਪਾ ਦੇ ਇਹਦੇ।
ਨਾ ਮੈਂ ਪਾਉ। ਨਾ ਮੇਰਾ ਪੁੱਤ ਆ ਨਿੱਕਾ ਜਿਹਾ।
ਫੇਰ ਘੁੰਮੀ ਜਾਵੇ ਤਸੱਲੀ ਨਾਲ। ਇਹਨੂੰ ਮੈਂ ਕਿਹਾ ਦਵਾਈ ਲੈ ਲਈ ਆ ਨਾ, ਰੇਸ਼ਾ ਜੀ ਹੋਈ ਹੈ ਇਹਨੂੰ।
ਹੂੰ।
ਕੇਲੇ ਦਾ ਖਾਣੋਂ ਨਹੀਂ ਹਟਦਾ, ਕਹਿੰਦੇ ਇੱਕ ਕੇਲੇ ਦੇ ਦਿਓ, ਸੰਤਰੇ ਦੇ ਦਿਓ, ਇਹਨੂੰ ਸੇਬ ਵੀ ਨਹੀਂ ਖਾਣ ਦਾ ਪਤਾ ਤਾਂ ਅਨਾਰ ਵੀ ਨਹੀਂ ਖਾਣ ਦਾ ਪਤਾ।
ਅਮਰੂਦ।
ਨਾ ਜਦੋਂ ਇਹਨੂੰ ਕਹਿ ਦੋ ਅਨਾਰ ਖਾਣਾ ਏਦਾਂ। ਕੱਲ ਕਿੰਨਾ ਇੱਥੇ ਇਹਨੇ ਅਨਾਰ ਖਿਲਾਰਿਆ ਸੀਗਾ ਸਾਰਾ ਹੀ।
ਓਦਾਂ ਤਾਂ ਚੁੱਪ ਨਹੀਂ ਖਾਂਦਾ। ਮੈਂ ਖਾ ਕੇ ਗਈ ਹਜੇ ਅੱਧਾ।
ਆਹੋ, ਇਹਨੇ ਕਿੰਨੇ ਖਿਲਾਰੇ ਸੀ, ਮੈਂ ਝਾੜੂ ਨਾਲ ਇਕੱਠੇ ਕੀਤੇ।
ਮੰਗਣ ਮੰਨੂ ਨੋ।
ਆਹ ਏਦਾਂ ਨਹੀਂ ਬੋਲੀਦਾ। ਹੁਣ ਮੈਂ ਕਿਹਾ ਮੇਰਾ ਸੂਟ ਵੀ ਨਹੀਂ ਆਂਦਾ ਚੱਕ ਕੇ ਪ੍ਰੀਤੀ ਸੋਨੀਆ ਤੋਂ,
ਕਿੱਥੋਂ? ਹੂੰ।
ਉਹਨੇ ਉਹ ਨਾਲ ਦੀ ਦੁਕਾਨ ਤੇ ਫੜਾਇਆ ਆ। ਹੁਣ ਮੈਂ ਕੀ ਕਰਾਂ?
ਨਾਲ ਦੀ ਦੁਕਾਨ ਤੇ।
ਆ ਮੈਂ ਨਾਲੇ ਕਿਹਾ ਸੀ ਉਹਦੇ ਕੋਲ ਮੈਂ ਜਾਂਦੀ ਤੇ ਬਾਂਹ ਕਟਾ ਕੇ ਨਾ ਸੂਟਾਂ ਦੀਆਂ ਸਹੀ ਕਰਵਾ ਲਿਆਉਂਦੀ ਹਨਾ। ਕਟਾ ਲਵਾਂ ਨਾ ਬਾਹਾਂ।
ਕਿੱਦਾਂ? ਬਾਹਾਂ ਕਟਵਾ ਲਓ।
ਆਪਾਂ ਗਲਤੀ ਕੀਤੀ ਹੈ ਨਾ ਜਦੋਂ ਆਪਾਂ ਆਏ ਆ ਨਾ, ਪਰ ਵਿਕਰਮ ਨੇ ਜਾਣਾ ਵਿਆਹ ਕਰਕੇ ਆਪਾਂ ਘਰ ਨੂੰ ਆਏ। ਮੈਂ ਕਿਹਾ ਆਪਾਂ ਫਿਰ ਮੈਂ ਉਹਨੂੰ ਨਾਲ ਹੀ ਵਿਆਹ ਕੇ ਕਹਿਣਾ ਸੋਨੀ ਕੋ ਛੱਡ ਦੇ, ਠੀਕ ਆ, ਉੱਥੇ ਸੂਟ ਲੈ ਜੂੰਗੀ, ਉੱਥੇ ਕਰਾ ਲੂੰਗੀ ਸੈੱਟ। ਕੱਪੜੇ ਧੋ ਦੇਵਾਂ ਪਹਿਲਾਂ ਮੈਂ, ਮੈਨੂੰ ਕੱਪੜੇ ਜ਼ਿਆਦਾ ਜ਼ਰੂਰੀ ਆ ਜਿਹੜੇ ਆਪਾਂ ਨੂੰ ਚਾਹੀਦੇ ਆ ਹਨਾ।
ਉਹ ਇਹ ਆ ਕੇ ਖੜੇ ਫਿਰ ਵਿਆਹ ਤੇ ਤਿਆਰ ਨਾ ਹੋ।
ਮੈਨੂੰ ਪਤਾ ਇਹਨੇ ਕਾਹਲੀ ਪਾਉਣੀ ਆ, ਜੇ ਧੋਤਾ ਲੀੜਾ ਕੱਪੜਾ ਹੋਊਗਾ ਸਵਾਰਿਆ ਤੇ ਫਿਰ ਬੰਦਾ ਤੁਰ ਪੈਂਦਾ ਆ ਕਿ ਨਹੀਂ ਹਨਾ।
ਮੈਂ ਕਿਹਾ ਆ ਜਾਵੇ, ਕਹਿੰਦੇ ਵਿਆਹ ਤੇ ਤਾਂ ਮੈਂ ਜਾਣਾ ਨਹੀਂ ਆਹ ਵਾਲੇ ਤੇ।
ਕਿ ਇੱਥੇ ਇਹਦਾ ਪਤਾ ਨਹੀਂ ਕੋਈ ਵੀ, ਤੇ ਫਿਰ ਇਹਨੇ ਜਾਣਾ ਕੀ ਕਰਨ, ਬੰਦੇ ਛੱਡਣ?
ਪਤਾ ਨਹੀਂ ਕਿ ਫਰੈਂਡ ਆ ਨਾਲ ਮੁੰਡੇ।
ਆਹੋ, ਉਹਨਾਂ ਨੂੰ ਛੱਡਣ ਜਾਓ ਤੇ ਫਿਰ ਇਹ ਫਰੈਂਡਾਂ ਨਾਲ ਕਿਤੇ ਮੈਂ ਕਹੂੰਗਾ ਮੈਂ ਰਹਿਣਾ ਨਹੀਂ, ਨਹੀਂ ਕਦੀ ਵੀ ਨਹੀਂ ਕਹੂਗਾ, ਮੈਂ ਇਹਨੇ ਕਹਿਣਾ ਮੈਂ ਰਹਿਣਾ ਹੈ, ਬਾਸ ਇਹਦੀ ਜਾਊਂਗਾ ਕਹਿਣਾ
ਹਮ, ਹਾਂ।
ਰੌਣਕ ਮੇਲਾ ਦੇਖ ਕੇ।
ਅਹ ਰਾਤੀ ਅਸੀਂ ਇੰਨੀ ਵੇਟ ਕੀਤੀ ਇਹਨਾਂ ਦੀ, ਇੰਨੀ ਵੇਟ ਕੀਤੀ ਆ।
ਕਿੰਨੇ ਤਿੰਨ ਵੱਜਣ ਲੱਗੇ ਸੀ ਨਾ, ਮੈਂ ਤਾਂ ਕਿਤੇ ਸਵੇਰੇ ਜਾਗ ਹੀ ਨਹੀਂ ਆਈ।
ਤਿੰਨ ਵੱਜਣ ਲੱਗੇ ਸੀਗੇ, ਬਹੁਤ ਵੇਟ ਕੀਤੀ ਕਿਉਂਕਿ ਇੰਨੀ ਟਾਈਮ ਅਸੀਂ ਅੱਗੇ। ਮਨਵੀਰ, ਸ਼ਟ ਅਪ।
ਪਹਿਲੀ ਵਾਰੀ ਇਹ ਜ਼ਿੰਦਗੀ ਦੇ ਵਿੱਚ ਇੰਨੀ ਲੇਟ ਆਏ, ਕਿਉਂਕਿ ਇਹ ਕਦੀ ਇੰਨੀ ਲੇਟ ਨਹੀਂ ਆਏ ਹੈਗੇ। ਅੱਗੇ ਅਸੀਂ ਮਜ਼ਾਕ ਕਰਦੇ ਹੁੰਦੇ ਸੀਗੇ ਕਿ ਵਿਕਰਮ ਏਦਾਂ ਆ, ਓਦਾਂ ਆ, ਪਰ ਨਹੀਂ, ਅੱਗੇ ਨਹੀਂ ਕਦੀ ਵੀ।
ਨਹੀਂ ਪੁੱਤ, ਛੋਣਾ ਹੈ ਨਾ ਬੱਚਾ। ਇਹ ਮੇਰੇ ਘੇੜਾ।
ਇਹ ਅੱਜ ਬਹੁਤ ਰਾਤੀ ਲੇਟ ਆਏ, ਅਸੀਂ ਬਹੁਤ ਤੰਗ ਹੋਏ।
ਹਾਂ, ਮੈਨੂੰ ਤਾਂ ਨੀਂਦ ਨਾਲ ਅੱਖਾਂ ਭਰੀਆਂ ਐਵੇਂ, ਬੁਰਾ ਹਾਲ, ਸਵੇਰੇ ਪਤਾ ਨਹੀਂ ਲੱਗਿਆ।
ਮੰਮਾ ਦੀਆਂ ਅੱਖਾਂ ਨਾਲ ਨੀਂਦ ਨਾਲ ਅੱਖਾਂ ਭਰੀਆਂ। ਤੇ ਮੈਨੂੰ ਇੰਨੀ ਮੈਨੂੰ ਇੰਨੀ ਨੀਂਦ ਆਈ, ਮੈਂ ਪਤਾ ਕਿੱਦਾਂ ਟਾਈਮ ਪਾਸ ਕੀਤਾ? ਟੀਵੀ ਚਲਾ ਕੇ। ਮੈਂ ਕਿਹਾ ਮੈਂ ਨਾ ਉਹੀ ਦੇਖ ਲੈਣੇ ਆ, ਫਿਲਮਾਂ ਹੀ ਦੇਖ ਲੈਣੀਆਂ। ਫਿਰ ਮੈਂ ਇੰਟਰਵਿਊ ਕੱਢ ਕੇ
ਮੈਨੂੰ ਮੈਨੂੰ ਪਤਾ ਨਹੀਂ ਤੂੰ ਕਦੋਂ ਬੰਦ ਕੀਤਾ ਉਹ ਨਾਟਕ ਜੇ,
ਕਿ ਮੈਂ ਬੰਦ ਕਰਤੇ ਸੀਗੇ।
ਮੈਨੂੰ ਪਤਾ ਹੀ ਨਹੀਂ ਲੱਗਾ, ਮੈਂ ਤਾਂ ਆਰਾਮ ਨਾਲ ਸੌਂ।
ਮੈਨੂੰ ਟੈਨਸ਼ਨ ਬਹੁਤ ਸੀਗੀ। ਇੱਕ ਮੇਰਾ ਫੋਨ ਸਵਿਚ ਆਫ ਸੀਗਾ, ਮੈਂ ਕਿਹਾ ਸੀ ਵੀ ਚੱਲ ਨਹੀਂ।
ਆਹੋ, ਚਾਰਜਰ ਹੈ ਨਹੀਂ ਸੀ ਇਹਦਾ, ਉਹਦੇ ਕੋਲ ਸੀਗਾ ਚਾਰਜਰ, ਵਿਕਰਮ ਤੋਂ ਸੀ।
ਹਾਂਜੀ, ਚਾਰਜਰ ਵਿਕਰਮ ਕੋਲ ਸੀਗਾ।
ਚੱਲ ਇੰਨਾ ਕੁ ਤੂੰ ਮਾੜਾ ਜਿਹਾ ਠੀਕ ਹੋ ਗਈ ਭੈਣੇ, ਬਹੁਤ ਜ਼ਿਆਦਾ ਕੰਮ ਖਰਾਬ ਸੀ ਮੇਰਾ ਤਾਂ ਕੱਲ।
ਮੈਡਮਾਂ ਕਹਿੰਦੀਆਂ ਸੱਚੀ ਇੰਨਾ ਹੋ ਗਿਆ ਸੀ।
ਦੱਸਿਆ ਹੀ ਵੀ ਏਦਾਂ ਹੋਈ ਸੀ।
ਹੋਰ ਮੈਂ ਦੱਸਿਆ ਸਾਰਾ ਕੁਝ।
ਹਾਂ, ਮੈਂ ਵੀ ਦੱਸਿਆ ਸੀ ਉਦਾਂ ਤੋਂ ਬਾਹਰ, ਤੂੰ ਕਿਹਾ ਇੱਕ ਯਕਦਮ ਹੋ ਗਏ ਤੇ ਸਾਨੂੰ ਜਾਣਾ ਪਿਆ।
ਹੁਣ ਇਹ ਮੈਂ ਇਹ ਫਰੂਟ ਜਿਹੜਾ ਕੱਟ ਕੇ ਰੱਖ ਲੈਣਾ, ਮੈਂ ਥੋੜਾ ਥੋੜਾ ਖਾਈ ਜਾਣਾ, ਕਿਉਂਕਿ ਇੱਕਦਮ ਨਹੀਂ ਖਾ ਹੋਣਾ ਹੈਗਾ।
ਖਾਈ ਜਾਈ ਹਾਂ, ਜਦੋਂ ਜੀ ਕਰਦਾ ਉਦੋਂ ਹੀ ਖਾ ਲਿਆ।
ਆ ਮੈਂ ਤਾਂ ਲੱਗੀ ਆ ਕੱਟਣ ਕਿਉਂਕਿ ਇਹ ਖਰਾਬ ਨਾ ਹੋ ਜਾਵੇ।
ਇਹ ਖਰਾਬ, ਇਹ ਕੰਡਾ ਜਿਹੇ ਵਿੱਚ ਲੱਗ ਜਾਂਦੀ ਇਹਨਾਂ ਦੇ, ਉਹ ਖੁੱਬਾ ਆ ਦੇ ਕੰਡਾ ਜੇ।
ਅੱਛਾ, ਅਮਨ ਦੀਦੀ ਉਹਨਾਂ ਨੂੰ ਬੁਲਾ ਲੈਣਾ ਸੀ।
ਆਹੋ, ਕੱਲ੍ਹ ਨੂੰ ਜਾਣਾ ਵਿਆਹ, ਪਰ ਇਹਨਾਂ ਨੂੰ ਕਹਿਣਾ ਜੇ ਆਉਣਾ ਤੇ ਆ ਜਾਓ ਹਨਾ।
ਹੈਂ?
ਕੱਲ੍ਹ ਹੀ ਜਾਣਾ, ਇੱਥੋਂ ਹੀ ਚੱਲ ਜਾਵਾਂ ਇਕੱਠੇ ਕਿ ਨਹੀਂ?
ਹੋਰ ਬੁਲਾ ਲਓ ਉਹਨਾਂ ਨੂੰ, ਕਰ ਦੋ ਫੋਨ। ਮਨੂ ਕੀ ਆ? ਆ ਬੁੱਗੇ ਭਾਜੀ ਨੇ ਤਾਂ ਕਰੇ ਕੱਪੜੇ ਖਰਾਬ ਕਰ ਲੈਣੇ ਆ। ਭਾਈ ਰਾਤ ਦੇ ਹੀ ਪਏ ਆ।
ਰਾਤ ਦੇ ਕੱਪੜੇ ਪਾਏ ਆ, ਹਲੇ ਨਹਾਤੇ ਵੀ ਨਹੀਂ ਅਸੀਂ ਤਾਂ।
ਇਹ ਗੱਡੀਆਂ ਧੋਂਦੇ ਪਏ, ਗੱਡੀਆਂ, ਦੋਨੋਂ ਭਰਾ ਰਲ ਕੇ।
ਰਾਤੀ ਕਿਹਨਾਂ ਲੜਾਈ ਹੋ ਗਈ?
ਕੁਛ ਨਹੀਂ ਹੋਇਆ, ਲੜਾਈ ਹੋਈ ਇੱਥੇ।
ਗੱਡੀ ਦੇ ਲੋ।
ਅਸੀਂ ਸਾਰੇ ਜਾਣੇ ਚੱਲ ਗਏ ਘਰ ਨੂੰ।
ਬੁੱਗੇ, ਤੇਰੇ ਵੀ ਬੂਟ ਇਹਦੇ ਨਾਲ ਦੇ ਵੀ ਦਿਖਾਈ, ਵਿਕਰਮ ਦੇ ਵੀ ਹੈਗੇ ਸੀ ਨਾ ਇਦਾਂ ਦੇ।
ਇਹ ਤਾਂ ਮੈਂ ਉਦੋਂ ਲੈ ਕੇ ਆਇਆ, ਉਦੋਂ ਦਿਖਾ ਕੇ ਤਾਂ ਗਿਆ ਜਿੱਦਣ
ਪਤਾ ਨਹੀਂ।
ਹਾਂ, ਉਹ ਹਾਂ ਇਦਾਂ ਦੇ, ਪਰ ਵਿਕਰਮ ਪਾਉਂਦਾ ਨਹੀਂ ਮੈਨੂੰ ਲੱਗਦਾ।
ਕੱਪੜੇ ਲੈ ਕੇ ਆਇਆ।
ਉਹ ਹੋਰ ਹੀ ਲੱਗਦਾ,
ਆ ਜਿੱਥੇ ਢੋਲ ਵੱਜਦੇ ਪਏ ਉੱਥੇ ਵੱਜਦੇ ਪਏ। ਅੱਛਾ
ਹੋਰ ਕਿਤੇ ਉਹ ਢੋਲੀ ਆ ਇੱਥੇ ਰਹਿੰਦੀ।
ਠੀਕ ਆ। ਗੱਡੀ ਮਿੰਟਾਂ 'ਚ ਲਿਸ਼ਕ ਜਾਂਦੀ ਆ। ਇਹਨੇ ਚਾਬੀ ਗਵਾ ਦੇਣੀ ਤੁਹਾਡੀ।
ਐਵੇਂ ਲੋੜ ਮਾਰਦੀ ਹੈ।
ਹੈਂ ਬਿੱਕੂ, ਇਹਨੇ ਚਾਬੀ ਗਵਾ ਦੇਣੀ ਤੁਹਾਡੀ। ਆ ਦੇਖੋ ਜੀ, ਮੈਂ ਕੀ ਪੀਂਦੀ ਪਈ ਆ ਤੇ ਮੇਰੇ ਜਿਹੜਾ ਫਰੂਟ ਆ ਉਹ ਆ ਰੱਖਿਆ ਪਿਆ ਸਾਰਾ ਹੀ। ਤੇ ਮੰਮਾ ਉੱਥੇ ਬੈਠੇ ਹੋਏ ਆ। ਮਨਵੀਰ ਸਾਡਾ ਖੇਡਣ ਦਿਆ ਆ ਤੇ ਭਾਜੀ ਹੁਣੀ ਹੈਂ ਖੇਡੀਆਂ ਖੇਡੀਆਂ ਮਿੱਟੀ ਖਾ ਕੇ ਹਟਿਆ ਭਾਜੀ ਇਹ।
ਮਿੱਟੀ ਉਹ ਖਾਂਦਾ, ਮੂੰਹ ਲੰਡਿਆ ਪਿਆ ਇਹਨੇ।
ਮਿੱਟੀ ਖਾ ਕੇ ਹਟਿਆ। ਇਹ ਕਦੀ ਨਹੀਂ ਸੀ ਮਿੱਟੀ ਖਾਂਦਾ ਇੰਨੀ ਇਹ, ਜਿੰਨੀ ਇਹ ਹੁਣ ਖਾਣ ਲੱਗਾ।
ਉੱਪਰ ਜਾਣਾ ਕਹਿੰਦਾ, ਕਹਿੰਦਾ ਉੱਪਰ ਜਾਣਾ।
ਕਿੱਥੇ ਜਾਣਾ? ਉਹ ਤੁਸੀਂ ਧੋਲੀ ਗੱਡੀ? ਹੈਂ, ਗੱਡੀ ਧੋਲੀ?
ਕਹਿੰਦਾ ਕਹਿੰਦਾ ਮੈਂ ਉੱਪਰ ਜਾਣਾ।
<laughs>
ਕਿੱਥੇ ਉੱਪਰ? ਕਿੱਥੇ ਕਿੱਥੇ? ਉਹ ਉੱਥੇ।
ਲਓ ਜੀ, ਮੰਮਾ ਹੁਣੀ ਧੋਂਦੇ ਪਏ ਆ ਕੱਪੜੇ ਤੇ ਸਾਡੇ ਜਿਹੜੇ I D proof ਸੀਗੇ ਉਹ ਹੋ ਗਏ ਆ ਖਰਾਬ, ਕਿਉਂਕਿ ਉਹਦੇ ਵਿੱਚ ਆਪਣੇ ਜਿਹੜੇ ਸੀਗਾ ਆਪਣਾ ਮਸ਼ੀਨ ਦੇ ਵਿੱਚ ਮੇਰੀ, ਮੈਂ ਅੱਜ ਲੈ ਕੇ ਗਈ ਸੀਗੀ ਆਧਾਰ ਕਾਰਡ ਨਾਲ, ਤੇ ਉਹ ਆਪਣੇ ਨਾ ਮਸ਼ੀਨ ਦੇ ਵਿੱਚ ਹੀ ਡਿੱਗ ਗਏ। ਤੇ ਉਹ ਮੇਰੇ ਵਾਲਾ ਤਾਂ ਲੈਮੀਨੇਸ਼ਨ ਸੀਗਾ ਤੇ ਮੈਂ ਉਦੋਂ ਲੈਮੀਨੇਸ਼ਨ ਨਾਲ ਹੀ ਕਰਵਾਤਾ ਸੀਗਾ ਤੇ ਉਹ ਨਹੀਂ ਖਰਾਬ ਹੋਇਆ, ਵਿਕਰਮ ਵਾਲਾ ਖਰਾਬ ਹੋ ਗਿਆ ਆ। ਤੇ ਹੁਣ ਬਸ ਹਾਂਜੀ ਜੀ, ਮੈਂ ਲੱਗੀ ਆ ਕੱਪੜੇ ਸੁੱਕਣੇ ਪਾਉਣ, ਕਿਉਂਕਿ ਜ਼ਿਆਦਾ ਆਪਾਂ ਜੇ ਬੈਠੇ ਰਵਾਂਗੇ ਬੈਠੇ ਰਵਾਂਗੇ ਜ਼ਿਆਦਾ ਦਿਮਾਗ ਤੇ ਬੋਝ ਜਿਹਾ ਪਈ ਜਾਣਾ ਆ। ਸੋ ਇਸ ਕਰਕੇ ਲੱਗਦਾ ਕਿ ਮੈਨੂੰ ਮੈਂ ਕੰਮ ਕਰੀ ਜਾਵਾਂ ਜਾਂ ਤੁਰਦੀ ਫਿਰਦੀ ਰਵਾਂ, ਸਰੀਰ ਤੰਦਰੁਸਤ ਰਹੂਗਾ, ਕਿਉਂਕਿ ਵੀਕਨੈਸ ਤਾਂ ਬਾਡੀ 'ਚ ਬਹੁਤ ਆਈ ਹੋਈ ਹੈ, ਬਟ ਫਿਰ ਵੀ ਇੱਦਾਂ ਲੱਗਦਾ ਕਿ ਨਹੀਂ, ਮੈਨੂੰ ਤੁਰਨਾ ਫਿਰਨਾ ਚਾਹੀਦਾ, ਕਿਉਂਕਿ ਜੇ ਮੈਂ ਲੰਮੇ ਪੈ ਗਈ ਤਾਂ ਮੈਨੂੰ ਇਹ ਹੋਣਾ ਕਿ ਹਾਏ ਮੈਂ ਲੰਮੇ ਹੀ ਪਈ ਰਵਾਂ। ਤੇ ਹੁਣ ਹਾਂਜੀ ਕੀ ਹੋਇਆ? ਲਓ ਜੀ, ਇੱਕ ਨਾ ਕੱਲ੍ਹ ਇੱਕ ਕਮੈਂਟ ਆਇਆ ਤੇ ਉਹ ਆਪਾਂ ਜੇ ਹੋ ਸਕਿਆ ਤਾਂ ਆਪਾਂ ਜ਼ਰੂਰ ਵਿੱਚ ਲਗਾਵਾਂਗੇ। ਕੱਲ੍ਹ ਇੱਕ ਕਮੈਂਟ ਆਇਆ, ਕਹਿੰਦੇ ਕਿ ਜਾਣਾ ਹੌਸਪੀਟਲ ਆ ਤੇ ਕਹਿੰਦੇ ਸੂਟ ਦੇ ਨਾਲ ਦੇ ਏਅਰਿੰਗਸ ਪਾ ਕੇ ਗਈ ਆ।
ਉਹ ਉਹਨੂੰ ਇਹ ਵੀ ਪਤਾ ਹੋਣਾ ਚਾਹੀਦਾ ਵੀ ਚੱਲੇ ਕਿੱਥੇ ਨੂੰ ਸੀ, ਹਨਾ।
ਤੁਸੀਂ ਜੇ ਪੂਰਾ ਵਲੌਗ ਦੇਖਿਆ ਕਰੋ ਤਾਂ ਤੁਹਾਨੂੰ ਸਮਝ ਲੱਗੇਗੀ, ਠੀਕ ਹੈ ਨਾ, ਕੀ ਹੋਇਆ ਕੀ ਨਹੀਂ।
ਆਹੋ, ਵੀ ਕਿੱਦਾਂ ਹੋਇਆ ਕੀ ਨਹੀਂ।
ਅਸੀਂ ਪਹਿਲਾਂ ਜਾਣਾ ਸੀ ਵਿਆਹ ਤੇ, ਠੀਕ ਹੈ, ਵਿਆਹ ਤੇ ਅਸੀਂ ਤਿਆਰ ਹੋਣ ਦੇ ਸੀ ਜਾਣ ਲਈ।
ਵਿਆਹ 'ਚ ਤਾਂ ਅਸੀਂ ਤਿਆਰ ਹੁੰਦੀਆਂ
ਵਿਆਹ ਤੇ ਇੱਦਾਂ ਹੋਈ ਕਿ ਪਹਿਲਾਂ ਸਾਨੂੰ ਵਿਕਰਮ ਕਹਿੰਦੇ ਕਿ ਤੁਸੀਂ ਨਾ ਤਿਆਰ ਹੋ ਜਾਓ, ਵੀ ਮਤਲਬ ਤੁਹਾਨੂੰ ਉੱਥੇ ਬੁਲਾਉਂਦੇ ਪਏ ਆ, ਇੱਦਾਂ ਚੰਗਾ ਨਹੀਂ ਲੱਗਦਾ ਹੈਗਾ ਵੀ ਤੁਸੀਂ, ਮੈਂ ਤੁਹਾਨੂੰ ਮੁੜ ਕੇ ਉਹਨਾਂ ਲੈ ਕੇ ਜਾਣਾ ਆ, ਵੀ ਮੈਂ ਚੱਲਾ ਆ ਜਲੰਧਰ, ਠੀਕ ਆ।
ਵੀ ਮੈਂ ਮੁੜ ਕੇ ਆਉਣਾ ਲੈਣ।
ਜਲੰਧਰ ਦਾ ਸਾਨੂੰ ਕੁਛ ਨਹੀਂ ਸੀ ਪਤਾ ਕਿ ਉਹਨਾਂ ਨੇ ਜਾਣਾ ਕਿ ਨਹੀਂ ਜਾਣਾ।
ਉਹ ਸਬਜ਼ੀ ਲੈਣ ਗਏ।
ਉਹ ਸਬਜ਼ੀ ਲੈਣ ਚੱਲ ਗਏ ਮੁੰਡੇ ਯਾਰ ਦੋਸਤ ਦੇ ਨਾਲ, ਦੋਨੇ ਜਣੇ ਸਬਜ਼ੀ ਲੈਣ ਚੱਲ ਗਏ ਆ, ਠੀਕ ਆ। ਸਾਨੂੰ ਉਹ ਕਹਿੰਦੇ ਕਿ ਤੁਸੀਂ ਨਾ ਥੋੜ੍ਹੇ ਟਾਈਮ ਤੱਕ ਤਿਆਰ ਹੋ ਜਿਓ, ਠੀਕ ਆ। ਆਪਾਂ ਹੋਣ ਲੱਗ ਗਏ ਤਿਆਰ, ਠੀਕ ਆ।
ਉਹ ਵੀ ਮੈਂ ਹੀ ਕਿਹਾ, ਮੈਂ ਕਿਹਾ
ਅਸੀਂ ਪਹਿਲਾਂ ਨਹੀਂ ਸੀ ਤਿਆਰ ਹੁੰਦੀ ਪਈ ਮੈਂ, ਮੈਨੂੰ ਇਹ ਸੀਗਾ ਕਿ ਜਦੋਂ ਇਹ ਆ ਜਾਣਗੇ ਨਾ, ਜਦੋਂ ਇਹ ਲਾਗੇ ਜੇ ਆ ਜਾਣਗੇ ਫੋਨ ਕਰ ਦੇਣਗੇ, ਚੱਲ ਉਦੋਂ ਤਿਆਰ ਹੋ ਜਾਂਗੇ, ਹਨਾ। ਮੰਮੀ ਨੇ ਮੈਨੂੰ ਧੱਕੇ ਨਾਲ ਕਹਿ ਕਹਿ ਕੇ ਕਹਿ ਕਹਿ ਕੇ ਮੰਮੀ ਨੇ ਮੈਨੂੰ ਤਿਆਰ ਕਰਵਾਇਆ, ਠੀਕ ਆ।
ਹਮ, ਵੀ ਤੂੰ ਤਿਆਰ ਹੋ ਮੈਂ ਕਿਹਾ ਉਹਨੇ ਖਿਜਣਾ ਆਣ ਕੇ।
ਹਜੇ ਮੈਂ ਮੁੰਡਾ ਵੀ ਤਿਆਰ ਨਹੀਂ ਕੀਤਾ ਸੀਗਾ, ਠੀਕ ਆ। ਮੈਂ ਮੁੰਡਾ ਹਜੇ ਮੇਰਾ ਉੱਦਾਂ ਹੀ ਸੀਗਾ ਤੇ ਮੰਮੀ ਮੈਨੂੰ ਧੱਕੇ ਨਾਲ ਕਹੀ ਆ, ਮੰਮਾ ਕਹਿੰਦੇ ਤੂੰ ਤਿਆਰ ਹੋ ਜਾ ਕਿ ਚੱਲ ਮੈਂ ਤਾਂ ਕੱਪੜੇ ਪਾਏ ਹੋਏ ਆ, ਤੂੰ ਪਾ ਲਾ।
ਮੁੰਡਾ ਸਮੇਂ ਸੀ ਉਦਾਂ ਹੀ ਹਜੇ।
ਮੰਮੀ ਕਹਿੰਦੇ ਆ ਵੀ ਮੁੰਡੇ ਨੂੰ ਤਾਂ ਅਸੀਂ ਤੁਰਨ ਲੱਗਿਆਂ ਵੀ ਤਿਆਰ ਕਰ ਲੈਣਾ ਆ।
ਆਹ ਵੀ ਮੁੰਡੇ ਤਾਂ ਅਸੀਂ ਤੁਰਨ ਲੱਗੇ ਵੀ ਤਿਆਰ ਕਰ ਲੈਣਾ ਸੀ।
ਤੇ ਮੈਂ ਕਿਹਾ ਚੱਲ ਠੀਕ ਆ। ਮੈਂ ਤਿਆਰ ਤਿਉਰ ਹੋਈ ਆ, ਬਹੁਤ ਵਧੀਆ ਸੀਗੀ ਪਹਿਲਾਂ, ਕੋਈ ਐਦਾਂ ਦੀ ਕੋਈ ਗੱਲ ਨਹੀਂ ਸੀ, ਕੋਈ ਬਾਤ ਨਹੀਂ ਸੀਗੀ।
ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਤਾਂ ਬਾਅਦ ਵਿੱਚ ਕਿੱਦਾਂ ਹੋਈ ਮੇਰੇ ਨਾਲ ਕਿ ਮਤਲਬ ਮੈਂ ਮੈਂ ਬੜਾ ਵਧੀਆ ਲੰਮੇ ਪੈ ਗਈ ਅੰਦਰ, ਤਿਆਰ ਤਿਉਰ ਹੋ ਕੇ ਆਰਾਮ ਦੇ ਨਾਲ ਲੰਮੇ ਪੈ ਗਈ।
ਦਰਦ ਹੀ ਹੋਈ ਆ।
ਮੈਂ ਕਿਹਾ ਚੱਲ ਜਦੋਂ ਜਾਣਾ ਹੋਊਗਾ ਕਿ ਇਹ ਤੁਰ ਪੈਣਗੇ ਹਨਾ ਵਿਕਰਮ, ਜਦੋਂ ਇਹ ਆ ਗਏ ਇਹਨਾਂ ਨੇ ਤੁਰ ਹੀ ਪੈਣਾ ਆ। ਕਿੱਦਾਂ ਹੋਈ ਕਿ ਬਾਅਦ ਵਿੱਚ ਮੈਂ ਆ ਗਈ ਆ, ਮੇਰੇ ਖਿਆਲ ਮੈਂ ਪਾਣੀ ਪੀਣ ਆਈ ਆ, ਸਿਰਫ ਪਾਣੀ ਪੀਤਾ, ਪਾਣੀ ਵੀ ਨਹੀਂ ਪੀ ਹੋਇਆ ਮੇਰੇ ਕੋਲੋਂ। ਮੇਰੇ ਜਿੱਦਾਂ ਰਸੋਈ ਚੋਂ ਮੈਂ ਬਾਹਰ ਨਿਕਲੀ ਆ, ਪਤਾ ਨਹੀਂ ਮੈਂ ਬਾਥਰੂਮ 'ਚ ਨਿਕਲੀ, ਪਤਾ ਨਹੀਂ ਰਸੋਈ ਚੋਂ ਮੈਂ ਨਿਕਲੀ ਆ, ਮੇਰੇ ਨਾਲ ਹੀ ਦਰਦ ਢਿੱਡ 'ਚ ਐਦਾਂ ਦੀ ਹੋਈ ਆ ਕਿ ਮਤਲਬ ਅੰਦਰ ਢਿੱਡ ਨੂੰ ਖਿੱਚ ਪੈ ਗਈ ਆ ਅੰਦਰ, ਐਦਾਂ ਜਿੱਦਾਂ ਆਪਾਂ ਪਲਾਸ ਨੂੰ ਨਹੀਂ ਕੁੱਟੀਦਾ, ਪਲਾਸ ਨੂੰ ਕੁੱਟੀਦਾ ਆਪਾਂ, ਉਹ ਇੱਦਾਂ ਪਲਾਸ ਨੂੰ ਆਪਾਂ ਜ਼ੋਰ ਥਾਣੀ ਘੁੱਟ ਦਈਦਾ ਤੇ ਇੱਦਾਂ ਢਿੱਡ 'ਚ ਹੋਇਆ ਅੰਦਰ ਮੇਰੇ।
ਬਹੁਤ ਜ਼ਿਆਦਾ ਹੁਣ
ਕੱਲ੍ਹ ਮੈਨੂੰ ਪਤਾ ਕਿ ਮੇਰੀ ਹਾਲਤ ਕੀ ਸੀਗੀ।
ਜਿੱਦਾਂ ਸਾਡੇ ਨਾਲ ਹੋਈ ਹੈ ਤਾਂ ਤੁਹਾਨੂੰ ਗੱਲਾਂ ਆਉਂਦੀਆਂ ਦੱਸ।
ਠੀਕ ਆ, ਜੇ ਇੱਥੇ ਵਿਕਰਮ ਹੁੰਦਾ ਨਾ ਤਾਂ ਵਿਕਰਮ ਨੇ ਵੀ ਰੋਣ ਲੱਗ ਜਾਣਾ ਸੀਗਾ, ਜਿੱਦਾਂ ਦੀ ਮੇਰੀ ਹਾਲਤ ਹੋ ਗਈ ਸੀਗੀ ਨਾ। ਵਿਕਰਮ ਜਲੰਧਰ ਸੀਗਾ, ਮੰਮੀ ਦੇਖ ਕੇ ਰੋਣ ਲੱਗ ਗਈ ਸੀ ਮੇਰੇ ਵੱਲ, ਮੇਰੀ ਹਾਲਤ ਕਿੱਦਾਂ ਦੀ ਹੋ ਗਈ ਸੀ, ਕਿਉਂਕਿ ਮੈਨੂੰ ਅਚਾਨਕ ਮੈਨੂੰ ਕੁਛ ਨਹੀਂ ਸੀ ਪਤਾ ਲੱਗਾ ਉਸ ਟਾਈਮ ਮੇਰੇ ਨਾਲ ਕੀ ਹੋਇਆ।
ਇਹਨਾਂ ਨੂੰ ਇਹ ਵੀ ਸੋਚ ਹੋਣੀ ਚਾਹੀਦੀ ਕਿ ਜਦੋਂ ਅਸੀਂ ਇੱਥੋਂ ਤੁਰਦੇ, ਜੇ ਅਸੀਂ ਕੋਈ ਜਾਣ ਬੁੱਝ ਕੇ ਕਰਦੇ ਹੁੰਦੇ ਤਾਂ ਅਸੀਂ ਬਲੌਗ ਬਣਾਉਂਦੇ ਨਾ ਜਾਂਦੇ।
ਠੀਕ ਹੈ, ਬਲੌਗ ਬਣਾਉਂਦੇ, ਠੀਕ ਹੈ, ਸਾ ਸਾਨੂੰ ਤਾਂ ਕੁਛ ਸੁੱਝਿਆ ਨਹੀਂ, ਬਲੌਗ ਬਣਾਇਆ।
ਅਸੀਂ ਤਾਂ ਸਾਨੂੰ ਤਾਂ ਕੁਛ ਸੁੱਝਿਆ ਹੀ ਨਹੀਂ। ਹੈਂ, ਉਹ ਵੀ ਐਨ ਜਦੋਂ ਇਹਨੂੰ ਥੋੜ੍ਹੀ ਥੋੜ੍ਹੀ ਸੁਰਤ ਆਈ, ਮੈਂ ਉਦੋਂ ਮੈਂ ਬਣਾਇਆ ਉਹ ਵੀ ਉਹ ਵੀ ਮੈਂ ਬਣਾਇਆ ਵੀ ਢਿੱਲੀ ਹੋਈ ਹੈ।
ਮੈਨੂੰ ਤਾਂ ਇਹ ਵੀ ਨਹੀਂ ਪਤਾ ਕਿ ਮੰਮੀ ਨੇ ਉੱਥੇ ਬਲੌਗ ਬਣਾਇਆ, ਮੰਮੀ ਨੇ ਖੁਦ ਬਲੌਗ ਬਣਾਇਆ ਵੀ ਤੁਹਾਨੂੰ ਪਤਾ ਲੱਗੇ, ਹਾਂ ਤੁਹਾਨੂੰ ਪਤਾ ਲੱਗੇ ਤੁਹਾਡੇ ਨਾਲ।
ਤੇ ਹੋਰ ਕੋਈ ਅਸੀਂ ਜਾਣ ਬੁੱਝ ਕੇ ਨਹੀਂ ਕਰਦੇ, ਨਾ ਸਾਨੂੰ ਇੱਦਾਂ ਦੀਆਂ ਚਲਾਕੀਆਂ ਆਉਂਦੀਆਂ, ਨਾ ਅਸੀਂ ਕਰੀਦੀਆਂ ਹੀ ਆ, ਫਾਲਤੂ ਦੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ।
ਹਾਂ, ਅਸੀਂ ਸਾਡੇ ਜੋ ਬੰਦੇ ਦੇ ਜਿਸ ਘਰ 'ਚ ਹੁੰਦੀ ਆ ਨਾ, ਹਾਂ, ਜੋ ਜਿਹਦੇ ਘਰ ਜਿੱਦਾਂ ਦੀ ਹੁੰਦੀ ਆ ਨਾ, ਬੰਦਾ ਉਹੀ ਆਪਣੀ ਹੱਡ ਬੀਤੀ ਦੱਸਦਾ ਆ।
ਠੀਕ ਆ, ਜੇ ਜੋ ਕੋਈ ਬੀਤਦਾ ਅਸੀਂ ਉਹ ਹੀ ਦੱਸੀਦਾ ਆ। ਸਾਨੂੰ ਪਤਾ ਹੀ ਕਿੱਦਾਂ ਉਹਨੇ ਮੁੰਡਾ ਭੇਜਿਆ ਤੇ ਕਿੱਦਾਂ ਉਹ ਸਾਨੂੰ ਲੈ ਕੇ ਗਿਆ।
ਠੀਕ ਆ, ਮੈਨੂੰ ਨਹੀਂ ਪਤਾ ਲੱਗਾ, ਮੈਂ ਤਿੰਨ ਵਾਰੀ ਬੇਹੋਸ਼ ਹੋਈ ਆ।
ਅਸੀਂ ਗਈਆਂ ਵੀ ਸਕੂਟਰੀ ਤੇ, ਜੇ ਅਸੀਂ ਕੋਈ ਇੱਦਾਂ ਦਾ ਕੰਮ ਕਰਦੀਆਂ ਤਾਂ ਅਸੀਂ ਬਣਾਉਂਦੇ ਬਲੌਗ ਨਾ ਜਾਂਦੇ।
ਹਾਂ ਹਾਂ, ਅਸੀਂ ਗੱਡੀ ਨਾ ਲੈ ਕੇ ਆਉਂਦੇ, ਵਿਕਰਮ ਗੱਡੀ 'ਚ, ਹਾਂ
ਅਸੀਂ ਇੱਦਾਂ ਦਾ ਦਿਮਾਗ ਥੋੜ੍ਹਾ ਸੋਚਿਆ ਸਮਝਿਆ ਕਰੋ ਕਿ ਗੱਲ ਕਿੱਦਾਂ ਕਰਨੀ ਹੈ।
ਵਿਕਰਮ ਜਲੰਧਰ ਗਏ ਸੀਗੇ, ਉਹਨਾਂ ਜਲੰਧਰ ਜਾਂਦਿਆਂ ਹੀ ਹਜੇ ਉਹਨਾਂ ਦੇ ਪਿੱਛੇ ਮੈਂ ਨਾਲ ਹੀ ਫੋਨ ਕਰਤਾ, ਵਿਕਰਮ ਮੇਰੇ ਦਰਦ ਬਹੁਤ ਹੁੰਦੀ ਪਈ ਆ। ਮੈਂ ਆਪਣੀ ਮੈਡਮ ਨੂੰ ਫੋਨ ਕੀਤਾ ਹਸਪੀਟਲ ਵਾਲਿਆਂ ਨੂੰ, ਮੈਂ ਕਿਹਾ ਮੈਮ ਮੇਰੇ ਨਾਲ ਇੱਦਾਂ ਇੱਦਾਂ ਗੱਲ ਹੋਈ, ਉਹਨਾਂ ਨੇ ਮੈਨੂੰ ਲਿਖ ਕੇ ਮਿੰਟ ਮਿੰਟ ਦਵਾਈ ਭੇਜੀ।
ਉਹਨੇ ਸਾਨੂੰ ਦਵਾਈ ਲਿਖ ਕੇ ਭੇਜੀ।
ਹੁਣ ਕਿੱਥੇ ਮੈਂ ਭੋਗਪੁਰ ਬੈਠੀ ਆ, ਕਿੱਥੇ ਆਦਮਪੁਰ ਆ, ਮੈਂ ਉੱਥੇ ਕਿੱਦਾਂ ਜਾਂਦੀ, ਕਿਉਂਕਿ ਕੋਈ ਸਾਧਨ ਨਹੀਂ ਸੀ ਕੋਲ ਹੈਗਾ।
ਅਸੀਂ ਹੁਣ ਐਡੀ ਦੂਰ ਦਵਾਈ ਥੋੜ੍ਹੀ ਕਿੱਥੋਂ ਆਣ ਸਕਦੇ, ਅਸੀਂ ਤਾਂ ਹੋਸਪਿਟਲ ਹੀ ਦਿਸਿਆ ਸਾਨੂੰ, ਉੱਥੇ ਚਲੇ ਗਏ।
ਠੀਕ ਆ, ਅਸੀਂ ਫੇਰ ਮੁੜ ਕੇ ਵਿਕਰਮ ਨੇ ਵਿਕਰਮ ਨੂੰ ਇਹੀ ਫੋਨ ਕੀਤਾ ਕਿ ਮੇਰੇ ਦਰਦ ਬਹੁਤ ਹੁੰਦੀ ਪਈ ਆ। ਬਾਅਦ ਵਿੱਚ ਕੁਛ ਨਹੀਂ ਪਤਾ ਲੱਗਾ, ਮੈਂ ਤਿੰਨ ਵਾਰੀ ਬੇਹੋਸ਼ ਹੋਈ ਆ, ਤਿੰਨ ਵਾਰੀ। ਮੈਨੂੰ ਪਤਾ ਨਹੀਂ ਮੰਮੀ ਨੇ, ਮੈਨੂੰ ਪਤਾ ਕੱਲ੍ਹ ਮੰਮੀ ਨੂੰ ਪਤਾ ਜਾਂ ਉਹ ਮਾਲਕ ਜਾਣਦਾ ਹੈ ਕਿੱਦਾਂ ਸਾਂਭਿਆ ਕਿੱਦਾਂ ਨਹੀਂ, ਕਿੰਨਾ ਔਖਾ ਟਾਈਮ ਸੀ ਕੱਲ੍ਹ ਦਾ।
ਮੈਨੂੰ ਪਤਾ ਮੈਂ ਕਿੱਦਾਂ ਸਾਂਭੀ ਆ ਉਹ।
ਤੁਸੀਂ ਇਸ ਚੀਜ਼ ਨੂੰ ਦੇਖਿਆ ਕਰੋ, ਤੁਸੀਂ ਨਾ ਬੰਦੇ ਦੀ ਮਜਬੂਰੀ ਨੂੰ ਸਮਝਿਆ ਕਰੋ ਅਤੇ ਇਹ ਨਾ ਦੇਖਿਆ ਕਰੋ ਕਿ ਤੁਸੀਂ ਇਹ ਚੀਜ਼ ਬਣਾਈ ਆ, ਤੁਸੀਂ ਏਅਰਿੰਗਸ ਪਾਏ ਸੀ। ਕੋਈ ਵੀ ਬੰਦਾ ਨੋਰਮਲੀ ਵੀ ਜਾਂਦਾ ਨਾ ਦਵਾਈ ਲੈਣ,
ਹੁਣ ਤਿਆਰ ਹੁੰਦੀ ਸੀ ਅਗਲੀ ਪਹਿਲਾਂ, ਕੋਈ ਗੱਲ ਨਹੀਂ ਸੀ ਤਾਂ ਤਿਆਰ ਹੀ ਹੋਣਾ ਸੀ ਉਹਨੇ।
ਨੋਰਮਲੀ ਵੀ ਬੰਦਾ, ਜੇ ਹੁਣ ਤੁਸੀਂ ਇੰਨੀ ਤੁਹਾਨੂੰ ਸੈਂਸ ਹੋਵੇ ਨਾ, ਕੋਈ ਵੀ ਇਹ ਸਿਰਫ ਇੱਕ ਹੀ ਕਮੈਂਟ ਆਇਆ ਗਲਤ, ਬਾਕੀ ਹੋਰ ਕੋਈ ਨਹੀਂ ਆਏ ਸੀਗੇ, ਸਿਰਫ ਇਹੀ ਕੁੜੀ ਦਾ ਗਲਤ ਕਮੈਂਟ ਆਇਆ। ਇਹ ਚੀਜ਼ ਸੋਚ ਸਮਝ ਕੇ ਬੋਲਿਆ ਕਰੋ, ਕਿਉਂਕਿ ਇੱਦਾਂ ਚੰਗਾ ਨਹੀਂ ਲੱਗਦਾ ਹੈਗਾ। ਅਸੀਂ ਵੀ ਅਸੀਂ ਆਪਣੇ ਘਰਾਂ ਵਾਲੇ ਆ, ਠੀਕ ਆ, ਤੂੰ ਵੀ ਆਪਣੇ ਘਰਾਂ ਵਾਲੀ ਹੋਏਗੀ, ਠੀਕ ਆ, ਤੈਨੂੰ ਇਹ ਚੀਜ਼ ਸਮਝਣੀ ਚਾਹੀਦੀ ਆ, ਠੀਕ ਆ। ਜੇ ਇਹ ਗੱਲ ਨੂੰ ਕਿਸੇ ਦੇ ਨਾਲ ਕੋਈ ਗੱਲਬਾਤ ਹੋਵੇ ਤਾਂ ਤੂੰ ਕੀ ਗੱਲ ਨਹੀਂ ਭੱਜੇ ਜਾਏਂਗੀ? ਕਿਸੇ ਨੂੰ ਕੋਈ ਨਹੀਂ ਸੁੱਝਦਾ।
ਤਿਆਰ ਬਿਆਰ ਹੋਈ ਉਹ ਤੈਨੂੰ ਕੋਈ ਰਸਤੇ 'ਚ ਜਾਂਦੀ ਨੂੰ ਗੱਲ ਹੋ ਜਾਵੇ ਜਾਂ ਤੈਨੂੰ ਘਰੇ ਹੋ ਜਾਵੇ ਤੇ ਕੀ ਨਾ ਸਿਰ ਤੇ ਚੁੰਨੀ, ਉੱਦੇ ਮੈਂ ਲੈ ਕੇ ਤੁਰ ਪਈ ਉਹਨੂੰ।
ਹਾਂ, ਮੈਂ ਮੇਰੇ ਮੇਰੇ ਪੈਰਾਂ 'ਚ ਕੱਲ੍ਹ ਚੱਪਲ ਨਹੀਂ ਸੀ, ਠੀਕ ਆ, ਮੇਰੇ ਸਿਰ 'ਤੇ ਚੁੰਨੀ ਨਹੀਂ ਸੀ। ਮੰਮੀ ਮੈਨੂੰ ਉੱਦਾਂ ਹੀ ਲੈ ਕੇ ਤੁਰ ਪਏ ਆ। ਭਾਜੀ ਆਏ, ਮੈਨੂੰ ਨਹੀਂ ਪਤਾ ਕਿਹੜਾ ਭਾਜੀ ਆਇਆ ਕਿਹੜਾ ਨਹੀਂ, ਸਿਰਫ ਮੈਨੂੰ ਉੱਥੇ ਪਤਾ ਲੱਗਾ ਜਦੋਂ ਮੈਨੂੰ ਹੌਸਪੀਟਲ, ਜਦੋਂ ਮੇਰੀਆਂ ਅੱਖਾਂ ਖੁੱਲ੍ਹੀਆਂ, ਉਦੋਂ ਮੈਨੂੰ ਪਤਾ ਲੱਗਾ ਕਿ ਭਾਜੀ ਮੈਨੂੰ ਲੈ ਕੇ ਗਏ ਆ।
ਸਕੂਟਰ ਤੇ ਲੈ ਕੇ ਮੋਟਰਸਾਈਕਲ ਤੇ ਗਏ ਸੀ। ਨਾਲੇ ਇੰਨਾ ਸੋਚਦੇ ਇਹ ਵੀ ਜੇ ਅਸੀਂ ਚਲਾਕੀ ਖੇਡਦੇ ਜਾਂ ਕੁੱਦਾਂ ਕਰਦੇ ਹੁੰਦੇ ਤਾਂ ਅਸੀਂ ਬਲੌਗ ਬਣਾਉਂਦੇ ਜਾਣਾ ਸੀ।
ਹਾਂ, ਬਲੌਗ ਬਣਾਉਂਦੇ ਜਾਣਾ ਸੀ।
ਅਸੀਂ ਕੋਈ ਇੱਦਾਂ ਦਾ ਕੰਮ ਨਹੀਂ ਕੀਤਾ ਹੈਗਾ, ਠੀਕ ਹੈ।
ਹਾਂ, ਤੇ ਕਿਉਂਕਿ ਸਾਨੂੰ ਇਹ ਚੀਜ਼ ਨਹੀਂ ਸੀ ਸੁੱਝਦੀ, ਸਾਨੂੰ ਉਸ ਟਾਈਮ ਫੋਨ ਨਹੀਂ ਸੀ ਸੁੱਝਦੇ ਹੈਗੇ, ਸਾਨੂੰ ਉਸ ਟਾਈਮ ਕੁਛ ਨਹੀਂ ਸੀ ਪਤਾ ਲੱਗਦਾ।
ਉਹ ਜ਼ਿਆਦਾ ਬਿਮਾਰ ਸੀਗੀ। ਆਪਣਾ ਸਾਨੂੰ ਇਹ ਸੀ ਵੀ ਸਾਡੀ ਇਹ ਠੀਕ ਰਵੇ, ਅਸੀਂ ਇਹਨੂੰ ਠੀਕ ਤਰ੍ਹਾਂ ਪਹੁੰਚਾ ਦਈਏ ਉੱਥੇ।
ਮੰਮੀ ਨੇ ਮੈਨੂੰ ਪਤਾ ਕੱਲ੍ਹ ਕਿੱਦਾਂ ਮੈਨੂੰ ਸੰਭਾਲਿਆ। ਜਿੱਦਾਂ ਮੈਨੂੰ ਮੰਮੀ ਹਾਲਤ ਦੱਸਦੇ ਸੀ, ਮੇਰਾ ਖੁਦ ਦਾ ਰੋਣਾ ਨਿਕਲਦਾ ਸੀਗਾ ਕਿ ਮੰਮੀ ਮੇਰੀ ਇੰਨੀ ਜ਼ਿਆਦਾ ਹਾਲਤ ਖਰਾਬ ਹੋ ਗਈ ਸੀਗੀ।
ਇਹ ਤਾਂ ਮੈਨੂੰ ਪਤਾ ਨਾ ਮੈਂ ਕਿੱਦਾਂ ਸੀਗੀ।
ਤਾਂ ਮੇਰੀ ਮੰਮਾ ਕਹਿੰਦੇ ਧੌਣ ਨਹੀਂ ਸੀ ਇੱਦਾਂ ਸਿੱਧੀ ਹੁੰਦੀ ਹੈਗੀ। ਤੁਸੀਂ ਇਹ ਚੀਜ਼ ਨੂੰ ਸੋਚਿਆ ਕਰੋ।
ਡੋਲਕਦੀ ਤਾਂ ਪਈ ਸੀ, ਡਿੱਗੀ ਜਾਂਦੀ, ਮੈਨੂੰ ਪਤਾ ਸੀ ਮੈਂ ਕਿੱਦਾਂ ਪਿੱਛੇ ਲੈ ਕੇ ਬੈਠੀ, ਮੁੰਡਾ ਮੂਹਰੇ ਰੋਈ ਜਾਵੇ ਸਕੂਟਰੀ ਉਹਦੇ ਨਾ ਕੱਪੜੇ ਦਾ ਨਾ ਕੋਈ, ਮੈਂ ਆਪਣੇ ਕੋਟੀ ਵੀ ਨਹੀਂ ਮੈਂ ਤਾਂ ਪਾਈ ਸੀ।
ਮਨਵੀਰ ਸਾਡਾ ਤਾਂ ਰੋਈ ਜਾਵੇ। ਹੁਣ ਯਾਰ ਗੱਲ, ਹੁਣ ਤੁਹਾਨੂੰ ਇੱਕ ਗੱਲ ਦੱਸੀਏ, ਤੂੰ ਨੋਰਮਲ ਵੀ ਬੰਦਾ ਜਾਂਦਾ ਨਾ, ਕੋਈ ਵੀ ਦਵਾਈ ਲੈਣ ਜਾਂਦਾ ਆ ਜਾਂ ਕੋਈ ਵੀ ਬੰਦਾ ਬਿਮਾਰ ਆ ਜਾਂ ਕੁਛ ਮਾਰ ਆ, ਕਿਸੇ ਨੇ ਆਪਣੀ ਦਸ ਰੁਪਏ ਦੀ ਦਵਾਈ ਵੀ ਲੈਣ ਜਾਣਾ ਹੁੰਦਾ ਨਾ ਹੌਸਪੀਟਲ ਦੇ ਵਿੱਚ, ਉਹ ਵੀ ਅਗਲਾ ਮੂੰਹ ਸਵਾਰ ਕੇ ਜਾਂਦਾ ਆ, ਠੀਕ ਆ। ਸਾਨੂੰ ਇੱਥੇ ਮੂੰਹ ਸਵਾਰਨ ਦੇ ਨਹੀਂ ਸੁੱਝਦੇ ਸੀ, ਅਸੀਂ ਸਿਰਫ ਤਿਆਰ ਹੋਏ ਆ, ਵਿਆਹ ਲਈ ਤਿਆਰ ਹੋਏ ਸੀ, ਠੀਕ ਆ।
ਉਹ ਤਾਂ ਪਹਿਲਾਂ ਇਹਨੇ ਸਵਾਲ ਨਹੀਂ ਤੇ ਇਹਦੇ ਕੱਪੜੇ ਵੀ ਪੁਰਾਣੇ ਪਾਏ ਸੀ ਘਰ ਵਾਲੇ।
ਇਹਦੇ 'ਚ ਇਹ ਨਹੀਂ ਆ ਕਿ ਤੁਹਾਨੂੰ ਸਫਾਈਆਂ ਦੇਣੀਆਂ ਜਾਂ ਕਿੱਦਾਂ ਵੀ ਆ, ਸਿਰਫ ਕਮੈਂਟ ਦਾ ਰਿਪਲਾਈ ਦਿੱਤਾ ਆ, ਤਾਂ ਵੀ ਕਮੈਂਟ ਜਿਹੜੇ ਸੋਚ ਸਮਝ ਕੇ ਕਰਿਆ ਕਰੋ, ਨਹੀਂ ਚੰਗਾ ਲੱਗਦਾ ਹੈਗਾ।
ਲੋ ਜੀ, ਇੱਧਰ ਜਾਫੀ ਭਾਈ ਹੁਣੀ ਕਹਿੰਦੇ ਰੈਡੀ ਹੋ ਗਏ ਆ, ਲਹਾਰਾ ਚੱਲੇ ਆਪਾਂ। ਹੈਂ, ਲਹਾਰਾ ਦੇ ਬਲੌਗ ਬਹੁਤ ਜਣੇ ਦੇਖਦੇ ਆ ਆਪਣੇ। ਹਾਂ, ਇਹ ਮੁੰਡਾ ਤੁਹਾਡੇ ਪਿੰਡ ਆਉਣ ਲੱਗਾ ਆ।
ਠੀਕ ਆ ਭਾਜੀ, ਆਹ ਦੇਖਿਓ, ਇੱਥੋਂ ਨਾ ਤੁਸੀਂ ਆਹ ਬਟਨ ਕਿਹੜੇ ਉੱਪਰ ਵਾ ਇਦਾਂ ਦਾ ਕਰਨ ਲਾਣੇ, ਠੀਕ ਆ?
ਇਹ ਉਦਾਂ ਉਦਾਂ ਗੱਲ ਕਰਨਾ ਜਿੱਦਾਂ ਆਪਾਂ ਬਟਨ ਲਾਉਂਦੇ ਰਹੇ।
ਉਹਦੇ ਨਾਰਮਲ ਕਰਨੇ ਆ ਤੁਸੀਂ, ਇੱਥੋਂ ਐ ਚੈੱਕ ਕਰਨੇ, ਠੀਕ ਆ? ਧਿਆਨ ਜਲਦੀ ਜਲਦੀ।
ਚੈੱਕ ਚੈੱਕ
ਦੋਨਾਂ ਹੱਥਾਂ ਨਾਲ ਇੱਕ ਨਾ।
ਦੋਨਾਂ ਨੂੰ, ਦੋਨਾਂ ਨੂੰ।
ਚੈੱਕ ਕਰਨੀ, ਠੀਕ ਆ? ਹਾਂ,
ਓਕੇ, ਰੈਡੀ ਭਾਜੀ? ਡੀਜੇ ਬਹੁਤ ਹੋ। ਓਕੇ, ਰੈਡੀ ਭਾਜੀ? ਚਲੋ ਕਰੋ ਭਾਜੀ, ਕਰੋ ਚੈੱਕ, ਚੈੱਕ ਕਰੋ।
ਠੀਕ ਆ, ਲੱਗੇ ਹੀ ਆ।
ਓਕੇ ਭਾਜੀ।
ਇਦਾਂ ਦੀ ਸ਼ੂਟਿੰਗ। ਚਲੋ ਚਲੀਏ।
ਬਸ ਬਸ, ਦੂਜਾ ਪਾਓ। ਓਕੇ, ਹੁਣ ਕਰ ਲਓ ਸੈੱਟ।
ਲਓ ਜੀ, ਇੱਧਰ ਜਾਫੀ ਭਾਈ ਹੁਣੀ ਰੈਡੀ ਹੋ ਗਏ ਆ। ਬੁੱਗੇ, ਤੂੰ ਕਦੋਂ ਵਿਆਹ ਕਰਾਉਣਾ ਓਏ?
ਮੈਂ ਨਹੀਂ ਕਰਾਉਣਾ ਹਲੇ, ਮੈਂ ਨਹੀਂ ਕਰਾਉਣਾ।
ਕਰਾਉਣਾ ਨਹੀਂ? ਚੱਲ ਠੀਕ ਆ। ਲੁਹਾਰਾ ਚੱਲੇ, ਲੁਹਾਰਾ ਦੇ ਬਲੌਗ ਬਹੁਤ ਜਾਣੇ ਦੇਖਦੇ ਮੇਰੇ। ਜਾਫੀ ਠੀਕ ਆ? ਓਕੇ।
ਚੱਲ ਬਾਹਰ ਆ ਜਾ।
ਲੋ ਵੀ ਇਹ ਜਾਬੀ ਦਾ ਕਹਿੰਦੇ ਵਿਆਹ ਹੋ ਗਿਆ। ਹਾਂਜੀ ਜਾਬੀ, ਕਿੱਦਾਂ, ਠੀਕ ਆ? ਮੁਬਾਰਕਾਂ ਤੈਨੂੰ। ਆ ਗਿਆ। ਲੋ ਜੀ।
ਅੰਦਰ ਕਰ ਲਈ ਫੋਟੋ।
ਹਾਂ, ਰਵਾਲ ਆ ਜਾ, ਪਿੱਛੇ ਆ ਜਾ ਤੂੰ। ਚਲੋ।
ਗਾਣਾ ਰੋਕ ਦਿੱਤਾ ਇਹਨਾਂ ਨੇ, ਗਾਣਾ ਰੋਕਤਾ, ਗਾਣਾ ਰੋਕਿਆ।
ਚੰਗੀ ਤਰ੍ਹਾਂ ਭੰਗੜਾ ਪਾਈ ਵਧੀਆ।
ਕਹਿ ਕੇ ਆ ਜਾ ਉਹਨੂੰ।
ਹੋ ਮੇਰੀ ਰੂਹ ਦੇ ਪਰੋਣਿਆ।